ਆ ਲੱਗਾ।
ਅੱਜ ਲੰਚ ਦੀ ਨੇ ਆਪਾਂ ਲੰਚ ਦੇ ਵਿੱਚ ਇਹ ਚੀਜ਼ਾਂ ਅੱਜ ਇਹ ਖਾ ਸਾਡੀ ਮਿਹਨਤ ਦਾ ਖੂਨ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਗੁੱਡ ਮਾਰਨਿੰਗ ਜੀ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਆ ਤੁਹਾਡੇ ਆਪਣੇ YouTube channel Mister SAROAY Vlog ਦੇ ਵਿੱਚ ਜੀ। ਸੋ ਦੋਸਤੋ, ਅੱਜ ਜਿਹੜਾ ਆਪਣਾ ਬਲੌਗ ਦਾ ਦਿਨ ਹੈਗਾ, ਅੱਜ ਆਪਣੇ ਬਲੌਗ ਦਾ ਹੈਗਾ ਨੌਵਾਂ ਦਿਨ ਅੱਜ, ਤੇ ਅੱਜ ਹੈਗਾ ਦਿਨ ਮੰਗਲਵਾਰ। ਤੇ ਆਪਾਂ ਸਵੇਰੇ ਮੈਂ ਪੰਜ ਵੱਜ ਕੇ ਪੰਜ ਮਿੰਟ ਤੇ ਅੱਜ ਉੱਠ ਗਿਆ ਸੀਗਾ ਤੇ ਨਹਾ ਧੋ ਕੇ ਫਰੈਸ਼ ਵਗੈਰਾ ਹੋ ਕੇ, ਤੇ ਸਭ ਤੋਂ ਪਹਿਲਾਂ ਤੁਹਾਨੂੰ ਪਤਾ ਹੀ ਹੈ ਸਵੇਰੇ ਉੱਠਣ ਸਾਰ ਆਪਾਂ ਗਰਮ ਪਾਣੀ ਕੀਤਾ। ਗਰਮ ਪਾਣੀ ਕਰਕੇ ਦੋ ਗਲਾਸ ਗਰਮ ਪਾਣੀ ਦੇ ਪੀਤੇ, ਤੇ ਉਸ ਤੋਂ ਬਾਅਦ ਆਪਾਂ ਨਹਾ ਧੋ ਕੇ ਫਰੈਸ਼ ਹੋ ਕੇ ਆਪਾਂ ਗਰਾਊਂਡ ਦੇ ਵਿੱਚ ਜਾਣ ਲਈ ਰੈਡੀ ਹੋ ਗਿਆ। ਤੇ ਹੁਣ ਟਾਈਮ ਹੋ ਗਿਆ ਪੰਜ ਵੱਜ ਕੇ ਪੰਤਾਲੀ ਮਿੰਟ ਹੋ ਗਏ ਆ, ਤੇ ਆਪਾਂ ਠੀਕ ਪੰਜ ਵੱਜ ਕੇ ਪਚਵੰਜਾ ਮਿੰਟ 'ਤੇ ਗਰਾਊਂਡ ਦੇ ਲਈ ਨਿਕਲਣਾ ਵਾ। ਤੇ ਆਪਾਂ ਹੁਣ ਬਲੈਕ ਕੌਫੀ ਬਣਾ ਲਈ ਆ, ਤੁਸੀਂ ਮੇਰੇ ਪਿੱਛੇ ਦੇਖਦੇ ਹੋਣੇ ਆ ਬਲੈਕ ਕੌਫੀ ਪਈ ਆ। ਤੇ ਆਪਾਂ ਹੁਣ ਬਸ ਬਲੈਕ ਕੌਫੀ ਪੀ ਕੇ ਆਪਾਂ ਸਿੱਧਾ ਗਰਾਊਂਡ ਦੇ ਵਿੱਚ ਜਾਵਾਂਗੇ। ਸੋ ਦੇਖਦੇ ਹਾਂ, ਅੱਜ ਮੰਗਲਵਾਰ ਆ, ਸਾਡਾ ਅੱਜ ਜਿੰਮ ਹੋਊਗਾ, ਅੱਜ ਸਟਰੈਂਥ ਟ੍ਰੇਨਿੰਗ ਹੋਊਗੀ। ਤੇ ਪਹਿਲਾਂ ਬਾਸਕਟਬਾਲ ਹੋਊਗੀ, ਬਾਸਕਟਬਾਲ ਆਪਾਂ ਲਾਉਣੀ ਨਹੀਂ ਹੈਗੀ। ਤੇ ਆਪਾਂ ਗਰਾਊਂਡ ਦੇ ਵਿੱਚ ਜਾ ਕੇ ਪਹਿਲਾਂ ਆਪਾਂ ਹਲਕਾ ਜਿਹਾ ਵਾਰਮ ਅਪ ਕਰਾਂਗੇ। ਵਾਰਮ ਅਪ ਕਰਨ ਤੋਂ ਬਾਅਦ ਫਿਰ ਆਪਾਂ ਕਰਾਂਗੇ ਸਟਰੈਂਥ ਟ੍ਰੇਨਿੰਗ ਕਰਾਂਗੇ, ਥੋੜ੍ਹੀ ਜਿਹੀ ਸਪੀਡ ਨਾਲ ਕਰਾਂਗੇ ਅੱਜ, ਸਪੀਡ ਐਂਡ ਸਟਰੈਂਥ ਕਰਾਂਗੇ ਦੋਨੇ। ਤੇ ਥੋੜ੍ਹੀ ਜਿਹੀ, ਕਿਉਂਕਿ ਸਲੋਅ ਨਹੀਂ ਕਰਨੀ ਹੈਗੀ, ਕੰਪੀਟੀਸ਼ਨ ਆਪਣਾ ਨੇੜੇ ਆ, ਤੇ ਇਸ ਕਰਕੇ ਆਪਾਂ ਥੋੜ੍ਹੀ ਜਿਹੀ ਸਪੀਡ ਨਾਲ ਕਰਾਂਗੇ ਸਟਰੈਂਥ ਟ੍ਰੇਨਿੰਗ। ਤੇ ਅਪਰ ਬੋਡੀ ਹੀ ਜ਼ਿਆਦਾ ਆਪਾਂ ਇਨਕਲੂਡ ਕਰਾਂਗੇ, ਜਿਵੇਂ ਸ਼ੋਲਡਰ ਹੋ ਗਏ, ਲੈਟਸ ਹੋ ਗਏ, ਬੈਕ ਹੋ ਗਈ ਹੈ ਨਾ, ਤੇ ਫੋਰ ਆਰਮਸ ਹੋ ਗਈਆਂ, ਇਹਨਾਂ ਦੀ ਆਪਾਂ ਐਕਸਰਸਾਈਜ਼ ਕਰਾਂਗੇ। ਤੇ ਉਸ ਤੋਂ ਬਾਅਦ ਫਿਰ ਦੇਖਾਂਗੇ ਜਦੋਂ ਆਪਣੀ ਰਨਿੰਗ ਕੰਪਲੀਟ ਹੋ ਗਈ, ਫਿਰ ਤੀਹ ਤੀਹ ਪੈਂਤੀ ਮਿੰਟ ਆਪਾਂ ਵੋਕ ਕਰਾਂਗੇ, ਸਿਰਫ ਟ੍ਰੈਡਮਿਲ ਦੇ ਉੱਤੇ ਵੋਕ ਕਰਾਂਗੇ ਜਾਂ ਸਲੋ ਸਲੋ ਰਨਿੰਗ ਲਾਵਾਂਗੇ, ਤੇ ਫਿਰ ਉਸ ਤੋਂ ਬਾਅਦ ਆਪਾਂ ਘਰ ਆ ਜਾਵਾਂਗੇ ਬਸ। ਤੇ ਜਿਹੜੀ ਆਪਣੀ ਡਾਈਟ ਦਾ ਆਪਾਂ ਦ- ਦੱਸੀਏ, ਆਪਾਂ ਫਾਸਟਿੰਗ ਸ਼ੁਰੂ ਕੀਤੀ ਆ। ਕੱਲ੍ਹ ਆਪਾਂ ਸਾਢੇ ਅੱਠ ਵਜੇ ਰਾਤ ਠੀਕ ਆਪਾਂ ਡਿਨਰ ਕਰ ਲਿਆ ਸੀਗਾ, ਤੇ ਹੁਣ ਆਪਾਂ ਕੁਛ ਨਹੀਂ ਖਾਣਾ ਪੀਣਾ ਹੈਗਾ। ਤੇ ਠੀਕ ਆਪਾਂ ਹੁਣ ਖਾਵਾਂਗੇ ਆਪਾਂ ਦੋ ਵਜੇ, ਦੋ ਢਾਈ ਢਾਈ ਵਜੇ ਖਾਵਾਂਗੇ, ਤਾਂ ਆਪਣੇ ਸਤਾਰਾਂ ਅਠਾਰਾਂ ਘੰਟੇ ਖਤਮ ਹੁੰਦੇ ਆ। ਤੇ ਕਿਉਂਕਿ ਜੇ ਆਪਾਂ ਨੂੰ ਭੁੱਖ ਲੱਗੀ ਤਾਂ ਆਪਾਂ ਬਲੈਕ ਕੌਫੀ, ਗਰੀਨ ਟੀ ਇੱਦਾਂ ਦੀ ਚੀਜ਼ ਆਪਾਂ ਪੀ ਲਾਂਗੇ। ਤੇ ਪਾਣੀ ਆ ਜਿਹੜਾ ਆਪਾਂ ਉਹ ਜ਼ਿਆਦਾ ਤੋਂ ਜ਼ਿਆਦਾ ਪੀਣਾ ਵਾ। ਤੇ ਬਾਅਦ 'ਚ ਜਦੋਂ ਆਪਣੇ ਅਠਾਰਾਂ ਘੰਟੇ ਕੰਪਲੀਟ ਹੋ ਜਾਣਗੇ ਤਾਂ ਫਸਟ ਮੀਲ ਆ ਜਿਹੜੀ ਆਪਾਂ ਉਹ ਲੈਣੀ ਹੈ, ਜਾਂ ਆਪਾਂ ਇੱਕ ਹਲਕਾ ਜਿਹਾ ਐਪਲ ਲਵਾਂਗੇ ਜਾਂ ਵੇ ਆਈਸੋਲੇਟ ਪ੍ਰੋਟੀਨ ਲਵਾਂਗੇ। ਤੇ ਫਿਰ ਉਸ ਤੋਂ ਅੱਧੇ ਘੰਟੇ ਬਾਅਦ ਆਪਾਂ ਜਿਹੜੀ ਮੀਲ ਆ ਥੋੜ੍ਹੀ ਜਿਹੀ ਹੈਵੀ ਲਵਾਂਗੇ ਜੀ ਆਪਾਂ, ਜਿਹਦੇ ਵਿੱਚ ਪ੍ਰੋਟੀਨ ਜ਼ਿਆਦਾ ਹੋਊਗਾ, ਕਾਰਬੋਹਾਈਡਰੇਟ ਬਹੁਤ ਹੀ ਜ਼ਿਆਦਾ ਘੱਟ ਹੋਣਗੇ, ਪ੍ਰੋਟੀਨ ਲੈਵਲ ਉਹਦਾ ਹਾਈ ਹੋਊਗਾ। ਸੋ ਅੱਜ ਜਿਹੜਾ ਵਰਕਆਊਟ ਆ, ਪਹਿਲਾਂ ਆਪਾਂ ਵਰਕਆਊਟ ਕਰਦੇ ਗਰਾਊਂਡ ਦੇ ਵਿੱਚ ਜਾ ਕੇ। ਸੋ ਦੋਸਤੋ, ਆਪਣੇ ਦਿਨ ਦੀ ਅੱਜ ਸ਼ੁਰੂਆਤ ਹੋ ਗਈ ਆ। ਸੋ ਵਾਹਿਗੁਰੂ ਕਿਰਪਾ ਕਰੇ ਅੱਜ ਦਾ ਦਿਨ ਆਪਣਾ ਕੱਲ੍ਹ ਦੇ ਦਿਨ ਨਾਲੋਂ ਵੀ ਵਧੀਆ ਜਾਵੇ, ਤੇ ਤੁਹਾਨੂੰ ਸਾਰਿਆਂ ਨੂੰ ਵੀ ਵਾਹਿਗੁਰੂ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰੱਖੇ ਤੇ ਤੁਹਾਨੂੰ ਤੰਦਰੁਸਤ ਰੱਖੇ ਤੇ ਖੁਸ਼ ਰੱਖੇ। ਸੋ ਦੋਸਤੋ, ਆਪਾਂ ਹੁਣ ਮਿਲਦੇ ਹਾਂ ਜਾ ਕੇ ਸਿੱਧਾ ਗਰਾਊਂਡ ਦੇ ਵਿੱਚ ਜੀ।
ਫਾਈਟ ਵਾਸਤੇ ਮੁੰਡਾ ਰੈਡੀ ਆ ਤੇ ਥੋੜੀ ਥੋੜੀ ਸ਼ੈਡੋ ਤਾਂ ਕਿ ਮੁੱਕੇ ਖੁੱਲ ਜਾਣ।
ਲੋ ਜੀ, ਆਪਾਂ ਵਾਰਮ ਅਪ ਹੋ ਗਏ ਆਪਾਂ ਹੁਣ ਤੇ ਗਲਵਜ਼ ਆਪਾਂ ਪਾ ਲਿਆ। ਹੁਣ ਆਪਣੀ ਹੈਗੀ ਆ ਫਾਈਟ ਤੇ ਆਪਾਂ ਤਿੰਨ ਜਾਂ ਚਾਰ ਰਾਊਂਡ ਲੱਗਣਗੇ। ਉਸ ਤੋਂ ਬਾਅਦ ਥੱਲੇ ਆ ਕੇ ਦੱਸਦਾ ਤੁਹਾਨੂੰ ਕਿੱਦਾਂ ਦਾ ਐਕਸਪੀਰੀਅੰਸ ਰਿਹਾ ਰਿੰਗ ਦਾ, ਤੇ ਫਿਰ ਉਸ ਤੋਂ ਬਾਅਦ ਜਾਵਾਂਗੇ ਆਪਾਂ ਪੰਚਿੰਗ ਬੈਗ ਤੇ। ਓਕੇ ਜੀ, ਬਸ ਸਟ੍ਰੈਚਿੰਗ ਕੀਤੀ। ਸਟ੍ਰੈਚਿੰਗ ਕਰਕੇ ਫਿਰ ਆਪਾਂ ਹਲਕਾ ਜਿਹਾ ਦਸ ਪੰਦਰਾਂ ਮਿੰਟ ਵਾਰਮ ਅਪ ਕੀਤਾ ਆਪਾਂ, ਤੇ ਦਸ ਪੰਦਰਾਂ ਮਿੰਟ ਵਾਰਮ ਅਪ ਕਰਕੇ ਟ੍ਰੈਡਮਿਲ ਦੇ ਉੱਤੇ ਫਿਰ ਉਸ ਤੋਂ ਬਾਅਦ ਮੈਂ ਪੇਟ ਦੀਆਂ ਐਕਸਰਸਾਈਜ਼ਾਂ ਲਈਆਂ, ਢਿੱਡ ਦੀਆਂ ਐਕਸਰਸਾਈਜ਼ਾਂ ਲਈਆਂ। ਢਿੱਡ ਦੀਆਂ ਐਕਸਰਸਾਈਜ਼ਾਂ ਲਾ ਕੇ ਫਿਰ ਮੈਂ ਉਸ ਤੋਂ ਬਾਅਦ ਜਿੰਮ ਦੇ ਵਿੱਚ ਮੈਂ ਸਟਰੈਂਥ ਟ੍ਰੇਨਿੰਗ ਕੀਤੀ, ਤੇ ਮੈਂ ਘੰਟਾ ਸਵਾ ਘੰਟਾ ਜਿੰਮ ਦੇ ਵਿੱਚ ਮੈਂ ਸਟਰੈਂਥ ਟ੍ਰੇਨਿੰਗ ਕੀਤੀ ਵਿਦ ਸਪੀਡ ਤੇ ਸਟਰੈਂਥ ਸਟਰੈਂਥ ਵਿਦ ਸਪੀਡ ਕੀਤੀ ਆ, ਐਕਸਰਸਾਈਜ਼ ਕੀਤਾ। ਤੇ ਫਿਰ ਉਸ ਤੋਂ ਲਾਸਟ ਦੇ ਵਿੱਚ ਮੈਂ ਵੀਹ ਮਿੰਟ ਕ੍ਰੋਸਫਿਟ ਦੇ ਉੱਤੇ ਮੈਂ ਰਨਿੰਗ ਕੀਤੀ। ਤੇ ਜਿਹੜਾ ਸਾਡਾ ਅੱਜ ਦਾ ਵਰਕਆਊਟ ਸੀਗਾ, ਇਹ ਵਰਕਆਊਟ ਅੱਜ ਦਾ ਸਾਡਾ ਖਤਮ ਹੋ ਗਿਆ ਸਵੇਰ ਦਾ। ਤੇ ਹੁਣ ਆਪਾਂ ਚੱਲੇ ਹਾਂ ਘਰੇ, ਕੂਲ ਡਾਊਨ ਆਪਾਂ ਕਰ ਲਿਆ। ਤੇ ਹੁਣ ਆਪਾਂ ਜਿਹੜਾ ਸਵੇਰ ਦਾ, ਹੁਣ ਸ਼ਾਮੀ ਆ ਜਿਹੜਾ, ਸ਼ਾਮ ਨੂੰ ਦੇਖਦੇ ਸਾਡਾ ਕੀ ਸੈਸ਼ਨ। ਅੱਜ ਮੰਗਲਵਾਰ ਆ, ਵੈਸੇ ਅੱਜ ਸਾਡੀਆਂ ਲੱਗਦਾ ਫਾਈਟਾਂ ਹੋਣਗੀਆਂ, ਤੇ ਕੋਚ ਸਾਹਿਬ ਸਾਡੀ ਅੱਜ ਫਾਈਟਾਂ ਕਰਨਗੇ। ਤੇ ਹੁਣ ਜਾ ਕੇ ਕਰਦੇ ਆਪਾਂ ਤੇ ਰੈਸਟ ਨਹਾ ਧੋ ਕੇ, ਤੇ ਫਿਰ ਉਸ ਤੋਂ ਬਾਅਦ ਜੋ ਵੀ ਆਪਾਂ ਦੋ ਢਾਈ ਵਜੇ ਆਪਾਂ ਮੀਲ ਵੀ ਖਾਣੀ, ਜਿਹੜਾ ਆਪਣਾ ਲੰਚ ਦਾ ਟਾਈਮ ਆ ਨਾ, ਪਹਿਲੀ ਮੀਲ ਆ ਜਿਹੜੀ ਆਪਣੀ ਅਠਾਰਾਂ ਘੰਟੇ ਬਾਅਦ ਲੈਣੀ ਆਪਣੀ ਢਾਈ ਵਜੇ ਹੋਣੀ ਆ, ਤੇ ਢਾਈ ਵਜੇ ਆਪਾਂ ਲੰਚ ਕਰਾਂਗੇ। ਸੋ ਹੁਣ ਮਿਲਦੇ ਹਾਂ ਆਪਾਂ ਸਿੱਧਾ ਆਪਾਂ ਲੰਚ ਦੇ ਉੱਤੇ ਜੀ। ਹਾਂਜੀ, ਹੁਣ ਆਪਾਂ ਵਰਕਆਊਟ ਕਰਕੇ ਘਰ ਆ ਗਏ ਹਾਂ। ਘਰ ਆ ਕੇ ਨਹਾ ਕੇ ਆਪਾਂ ਤੇ ਬ੍ਰੇਕਫਾਸਟ ਦੇ ਵਿੱਚ ਆਪਾਂ ਲੱਗੇ ਹਾਂ, ਇਕੱਲੀ ਆਪਾਂ ਬਲੈਕ ਕੌਫੀ ਬਣਾਈ ਆ ਆਪਾਂ। ਆ ਤੁਸੀਂ ਦੇਖ ਸਕਦੇ ਹੋ, ਆਪਾਂ ਇਕੱਲੀ ਬਲੈਕ ਕੌਫੀ ਬਣਾਈ ਆ। ਤੇ ਆਪਾਂ ਇਕੱਲੀ ਅੱਜ ਬ੍ਰੇਕਫਾਸਟ ਦੇ ਵਿੱਚ ਬਲੈਕ ਕੌਫੀ ਪੀਵਾਂਗੇ। ਜਿਵੇਂ ਕਿ ਤੁਹਾਨੂੰ ਪਤਾ ਹੀ ਆਪਾਂ ਨਾ ਫਾਸਟਿੰਗ ਦਾ ਜਿਹੜਾ ਪੀਰੀਅਡ ਆ ਉਹ ਸ਼ੁਰੂ ਕੀਤਾ ਹੋਇਆ ਵਾ, ਤੇ ਬਲੈਕ ਕੌਫੀ ਪੀਵਾਂਗੇ। ਤੇ ਬਾਕੀ ਆ ਮੇਰੇ ਲਾਗੇ ਤੁਸੀਂ ਦੇਖ ਸਕਦੇ ਹੋ, ਮੈਂ ਨਾ ਬਰਫ਼ ਪਾ ਕੇ ਰੱਖੀ ਹੋਈ ਆ ਪਾਣੀ ਦੀ। ਇਹਦੇ ਵਿੱਚ ਮੈਂ ਨਾ ਹੱਥ ਦੀ ਟਗੋਰ ਕਰਨੀ ਆ ਇੱਦਾਂ, ਕਿਉਂਕਿ ਮੇਰੇ ਨਾ ਸੱਟ ਲੱਗ ਗਈ ਕੱਲ੍ਹ ਖੇਡਦੇ ਹੋਏ, ਤੇ ਜਿਹੜੇ ਮੇਰੇ ਨੱਕਲ ਵਗੈਰਾ ਸੀ ਨਾ, ਆਹ ਉਂਗਲਾਂ ਤੁਸੀਂ ਦੇਖ ਸਕਦੇ ਹੋ, ਉਂਗਲਾਂ ਮੇਰੀਆਂ ਠੁੱਕ ਗਈਆਂ ਤੇ ਨੱਕਲ ਵੀ ਮੇਰਾ ਠੁੱਕ ਗਿਆ, ਮੁੱਠੀ ਚੰਗੀ ਤਰ੍ਹਾਂ ਬੰਦ ਨਹੀਂ ਹੁੰਦੀ ਹੈਗੀ। ਸੋ ਇਹਦੇ ਵਾਸਤੇ ਟਗੋਰ ਕਰਨੀ ਪਊਗੀ। ਅੱਜ ਠੰਡੇ ਪਾਣੀ ਦੀ ਟਗੋਰ ਕਰਾਂਗੇ ਤੇ ਸ਼ਾਮ ਨੂੰ ਗਰਮ ਪਾਣੀ ਤੇ ਠੰਡੇ ਪਾਣੀ ਦੀ ਮਿਕਸ ਆਪਾਂ ਇਹਦੀ ਟਗੋਰ ਕਰਾਂਗੇ। ਸੋ ਟਗੋਰ ਕਰਾਂਗੇ, ਨਾਲ ਟਗੋਰ ਦੇ ਨਾਲ ਨਾਲ ਆਪਾਂ ਬਲੈਕ ਕੌਫੀ ਇੰਜੋਏ ਕਰਾਂਗੇ। ਤੇ ਉਸ ਤੋਂ ਬਾਅਦ ਜਿਹੜਾ ਮੇਰਾ ਕੰਪਿਊਟਰ ਦੇ ਉੱਤੇ ਮੇਰਾ ਆਪਦਾ ਕੰਮ ਚੱਲਦਾ ਪਿਆ ਵਾ, ਉਹ ਮੈਂ ਐਡੀਟਿੰਗ ਕਰਾਂਗਾ, ਘੰਟਾ ਕੁ ਘੰਟਾ ਦੋ ਘੰਟਾ ਵੀਡੀਓ ਐਡੀਟਿੰਗ ਕਰਾਂਗਾ ਤੇ ਬਾਕੀ ਤੇ ਹੋਰ ਜੋ ਛੋਟੇ ਮੋਟੇ ਕੰਮ ਉਹ ਕਰਾਂਗਾ। ਤੇ ਉਸ ਤੋਂ ਬਾਅਦ ਆਪਾਂ ਕੰਪਲੀਟ ਰੈਸਟ ਕਰਾਂਗੇ ਤੇ ਸ਼ਾਮ ਨੂੰ ਗਰਾਊਂਡ ਜਾਣਾ ਵਾ ਤੇ ਦੋ ਢਾਈ ਕੁ ਵਜੇ ਜਿਹੜੀ ਆਪਣੇ ਲੰਚ ਲਈ ਮੀਲ ਆ ਆਪਾਂ ਉਹ ਪੀਵਾਂਗੇ। ਸੋ ਆਪਣਾ ਜਿਹੜਾ ਬ੍ਰੇਕਫਾਸਟ ਆ ਇਕੱਲੀ ਬਲੈਕ ਕੌਫੀ ਹੀ ਆ, ਤੇ ਵਿੱਚ ਨੂੰ ਜੇ ਕਿਤੇ ਭੁੱਖ ਲੱਗੀ ਤਾਂ ਆਪਾਂ ਇਕੱਲੀ ਫਿਰ ਦੁਬਾਰਾ ਬਲੈਕ ਕੌਫੀ ਜਾਂ ਗ੍ਰੀਨ ਟੀ ਬਣਾ ਕੇ ਪੀ ਲੈਣੀ ਆ। ਸੋ ਹੁਣ ਆਪਾਂ ਮਿਲਾਂਗੇ ਲੰਚ ਦੇ ਉੱਤੇ। ਸੋ ਹਾਂਜੀ ਦੋਸਤੋ, ਹੁਣ ਦੋ ਵੱਜ ਕੇ ਨਾ ਪੰਜਾਹ ਮਿੰਟ ਦਾ ਟਾਈਮ ਹੋ ਗਿਆ ਤੇ ਆਪਾਂ ਜਿਹੜੀ ਫਸਟ ਮੀਲ ਆ ਆਪਾਂ ਹੁਣ ਖਾਣ ਲੱਗੇ ਆ। ਆਪਾਂ ਜਿਹੜਾ ਲੰਚ ਆਪਣਾ ਲੰਚ ਦੇ ਵਿੱਚ ਆਪਾਂ ਲਿਆ ਵਾ, ਦੇਖੋ ਪਹਿਲਾਂ ਇੱਕ ਪਲੇਟ ਸਲਾਦ ਦੀ ਲਈ ਹੈ। ਸਲਾਦ ਦੇ ਵਿੱਚ ਆਪਾਂ ਪਾਇਆ ਜੀ ਗਾਜਰ, ਹਾਫ ਗਾਜਰ ਤੇ ਹਾਫ ਆਪਾਂ ਖੀਰਾ ਲਿਆ, ਤੇ ਇਹਦੇ ਵਿੱਚ ਆਪਾਂ ਸੋਇਆ ਪਨੀਰ ਲਿਆ ਵਾ ਜੀ। ਤੇ ਨਾਲ ਆਪਾਂ ਲਈ ਹੈ ਇੱਕ ਕੌਲੀ ਆਪਾਂ ਲਈ ਹੈ ਦਾਲ ਦੀ। ਇਹ ਸਿਰਫ ਜਿਹੜੀ ਸਬਜ਼ੀ ਬਣਾਈ ਆ ਇਹ ਵਿਦਆਊਟ ਓਇਲ ਆ, ਸਬਜ਼ੀ ਨੂੰ ਤੜਕਾ ਨਹੀਂ ਲੱਗਾ, ਮਤਲਬ ਬਹੁਤ ਘੱਟ ਘਿਓ ਇਹਦੇ ਵਿੱਚ ਪਾਇਆ ਵਾ। ਓਲੀਵ ਓਇਲ ਆ ਜਿਹੜਾ ਉਹ ਇਹਦੇ 'ਚ ਯੂਜ਼ ਕੀਤਾ ਮੈਂ, ਇੱਕ ਚਮਚ ਉੱਪਰ ਪਾਤਾ ਇਹਦੇ। ਤੇ ਉਸ ਤੋਂ ਬਾਅਦ ਆਹ ਤੁਸੀਂ ਸਲਾਦ ਦੇਖ ਸਕਦੇ ਹੋ ਤੇ ਇਹ ਕੌਲੀ ਹੈ। ਤੇ ਨਾਲ ਆਪਾਂ ਜਿਹੜੀ ਇਹਦੇ ਲਵਾਂਗੇ, ਨਾਲ ਇਹਦੇ ਆਪਾਂ ਇੱਕ ਗ੍ਰੀਨ ਟੀ ਹੈ ਜਿਹੜੀ ਆਪਾਂ ਗ੍ਰੀਨ ਟੀ ਇਹਦੇ ਨਾਲ ਇੱਕ ਕੱਪ ਐਡ ਕਰਾਂਗੇ ਜੀ। ਇਹ ਤਿੰਨ ਚੀਜ਼ਾਂ ਨੇ ਜਿਹੜੀ ਆਪਣੀ ਡਿਨਰ ਅੱਜ ਲੰਚ ਦੀਆਂ ਨੇ, ਆਪਾਂ ਲੰਚ ਦੇ ਵਿੱਚ ਇਹ ਚੀਜ਼ਾਂ ਅੱਜ ਇਹ ਖਾਵਾਂਗੇ ਜੀ। ਸੋ ਆਪਣਾ ਇਹ ਲੰਚ ਆ। ਹੁਣ ਇਸ ਤੋਂ ਬਾਅਦ ਜਿਹੜੀ ਪੰਜ ਵਾਲੀ ਮੀਲ ਆ ਜਿਹੜੀ ਆਪਾਂ ਵਰਕਆਊਟ ਤੋਂ ਬਾਅਦ ਲਵਾਂਗੇ, ਫਿਰ ਉਸ ਤੋਂ ਬਾਅਦ ਡਿਨਰ ਕਰਾਂਗੇ। ਆਪਾਂ ਸਿਰਫ ਤਿੰਨ ਮੀਲਾਂ ਹੀ ਆਪਾਂ ਲਵਾਂਗੇ ਫਾਸਟਿੰਗ ਦੇ ਵਿੱਚ ਜੀ। ਸੋ ਅਗਰ ਤੁਸੀਂ ਇਹ ਫਾਸਟਿੰਗ ਕਰ ਰਹੇ ਹੋ ਤਾਂ ਇਹ ਤੁਸੀਂ ਡਾਈਟ ਨੂੰ ਫੋਲੋ ਕਰ ਸਕਦੇ ਹੋ। ਸੋ ਹਾਂਜੀ ਦੋਸਤੋ, ਆਪਣੇ ਬਲੌਗ ਦਾ ਅੱਜ ਨੌਵਾਂ ਦਿਨ ਚੱਲਦਾ ਪਿਆ ਵਾ ਤੇ ਦਿਨ ਹੈਗਾ ਅੱਜ ਦਾ ਮੰਗਲਵਾਰ ਤੇ ਸ਼ਾਮ ਦੇ ਚਾਰ ਵੱਜ ਕੇ ਪੰਜਾਹ ਮਿੰਟ ਹੋ ਗਏ ਆ ਤੇ ਆਪਾਂ ਗਰਾਊਂਡ ਦੇ ਵਿੱਚ ਜਾਣ ਲਈ ਰੈਡੀ ਹੋ ਗਏ ਆ। ਤੇ ਆਪਾਂ ਆਪਣੇ ਬੈਗ ਦੇ ਵਿੱਚ gloves gloves bandage, gum sheet, ਪਾਣੀ ਦੀ ਬੋਤਲ ਤੇ ਬਾਕੀ ਵੇ ਆਈਸੋਲੇਟ ਪ੍ਰੋਟੀਨ ਵਗੈਰਾ ਆਪਾਂ ਪਾ ਲਿਆ ਵਾ ਸਾਰਾ ਕੁਛ। ਤੇ ਆਪਾਂ ਹੁਣ ਬਲੈਕ ਕੌਫੀ ਬਣਾਈ ਹੋਈ ਆ, ਬਲੈਕ ਕੌਫੀ ਬਣਾ ਕੇ ਆਪਾਂ ਪੀ ਰਹੇ ਹਾਂ। ਤੇ ਜਦੋਂ ਬਲੈਕ ਕੌਫੀ ਆਪਣੀ ਖਤਮ ਹੋ ਜਾਂਦੀ ਆ ਤੇ ਆਪਾਂ ਜਾਵਾਂਗੇ ਸਿੱਧਾ ਗਰਾਊਂਡ ਤੇ। ਗਰਾਊਂਡ ਦੇ ਵਿੱਚ ਸ਼ਾਇਦ ਅੱਜ ਮੈਨੂੰ ਲੱਗਦਾ ਸਾਡੇ ਜਿਹੜੀਆਂ ਬਾਕਸਿੰਗ ਫਾਈਟਾਂ ਲੱਗਣਗੀਆਂ। ਤੁਸੀਂ ਸਾਡੇ ਪਹਿਲੇ ਦੋ ਬਲੋਗਾਂ ਦੇ ਵਿੱਚ ਦੇਖਿਆ ਹੋਣਾ ਤੇ ਵੀ ਜਿਹੜੀ ਸਾਡੀ ਸਪੇਰਿੰਗ ਸੀਗੀ ਨਾ, ਬਾਕਸਿੰਗ ਫਾਈਟ ਸੀ ਸਾਡੀ, ਉਹੀ ਬਾਕਸਿੰਗ ਫਾਈਟ ਅੱਜ ਫੇਰ ਸਾਡੀਆਂ ਲੱਗਣਗੀਆਂ। ਤਿੰਨ ਤਿੰਨ ਮਿੰਟ ਦੇ ਤਿੰਨ ਜਾਂ ਚਾਰ ਰਾਊਂਡ ਲੱਗਣਗੇ। ਉਸ ਤੋਂ ਬਾਅਦ ਪੰਚਿੰਗ ਬੈਗ ਤੇ ਜਾਂ ਫਿਰ ਤੁਸੀਂ ਪੈਡ ਕਰ ਲਓ ਜਾਂ ਬੈਕ ਕਰ ਲਓ, ਤੇ ਫਿਰ ਉਸ ਤੋਂ ਬਾਅਦ ਸ਼ੈਡੋ ਬਾਕਸਿੰਗ ਵਗੈਰਾ ਬਾਅਦ 'ਚੋਂ, ਯਾਨੀ ਕਿ ਮਤਲਬ ਇੰਡੀਵਿਜੂਅਲੀ ਕਰ ਸਕਦੇ ਹੋ ਤੁਸੀਂ। ਯਾਨੀ ਕਿ ਬਾਕਸਿੰਗ ਸਪੇਰਿੰਗ ਜਿਹੜੀ ਆ ਉਹ ਕੰਪਲਸਰੀ ਆ, ਉਹ ਤੁਸੀਂ ਕਰਨੀ ਹੀ ਕਰਨੀ ਆ ਆਪਣੇ ਪਾਰਟਨਰ ਨਾਲ, ਆਪਣੇ ਬੋਡੀ weight ਦੇ ਹਿਸਾਬ ਨਾਲ ਉੱਪਰ ਥੱਲੇ ਹੋ ਜਾਂਦਾ ਥੋੜ੍ਹਾ ਜਿਹਾ ਪੰਜ ਸੱਤ ਕਿੱਲੋ। ਅਤੇ ਫਿਰ ਉਸ ਤੋਂ ਬਾਅਦ ਤਿੰਨ ਚਾਰ ਰਾਊਂਡ ਆਪਾਂ ਪੰਚਿੰਗ ਬੈਗ ਕਰਾਂਗੇ, ਪੈਡ ਕਰਾਂਗੇ ਅਤੇ ਫਿਰ ਉਸ ਤੋਂ ਬਾਅਦ ਜੋ ਵੀ ਮਨ ਦੇ ਵਿੱਚ ਆਇਆ ਆਪਾਂ ਉਹ ਚੀਜ਼ਾਂ ਕਰਾਂਗੇ। ਸੋ ਅੱਜ ਦਾ ਬਲੋਗ ਆ ਜਿਹੜਾ ਇੰਨਾ ਕੁ ਰਹੇਗਾ ਅਤੇ ਫਿਰ ਆ ਕੇ ਆਪਾਂ ਉਸ ਤੋਂ ਬਾਅਦ ਇੱਕ ਮੀਲ ਆ ਜਿਹੜੀ ਆਪਾਂ ਉਹ ਲਵਾਂਗੇ। ਸੋ ਤਿੰਨ ਵਜੇ ਆਪਾਂ ਇੱਕ ਲੰਚ ਵਾਲੀ ਮੀਲ ਲਿੱਤੀ ਸੀਗੀ ਅਤੇ ਹੁਣ ਵਰਕਆਊਟ ਤੋਂ ਬਾਅਦ ਪੋਸਟ ਵਰਕਆਊਟ ਦੇ ਵਿੱਚ ਆਪਣੀ ਸੈਕਿੰਡ ਮੀਲ ਹੋ ਜੂਗੀ ਅਤੇ ਥਰਡ ਮੀਲ ਹੋਊਗੀ ਜਿਹੜੀ ਉਹ ਆਪਣਾ ਡਿਨਰ ਹੋਊਗਾ ਜੀ।
ਸੋ ਵਲੋਗ ਦੇ ਨਾਲ ਬਣੇ ਰਹੋ ਜੀ। ਸੋ ਜਿਹੜਾ ਸਾਡਾ ਅੱਜ ਦਾ ਸ਼ਾਮ ਦਾ ਵਰਕਆਊਟ ਆ, ਉਹ ਜ਼ਰੂਰ ਦੇਖਿਓ ਜੀ। ਸੋ ਦੋਸਤੋ, ਮਿਲਦੇ ਹੁਣ ਆਪਾਂ ਸਿੱਧਾ ਗਰਾਊਂਡ ਦੇ ਵਿੱਚ। ਆਪਾਂ ਹੁਣ ਚੰਗੀ ਤਰ੍ਹਾਂ ਵਾਰਮ ਅਪ ਕਰ ਲਿਆ, ਹੁਣ ਫਾਈਟਾਂ ਲਈ ਆਪਾਂ ਰੈਡੀ ਆ। ਹੁਣ ਜਾ ਕੇ ਆਪਾਂ ਬੈਂਡੇਜ ਵਗੈਰਾ ਬੰਨਣੀ ਆ, ਬੈਂਡੇਜ, ਗਲਵ ਤੇ ਗੰਮ ਸ਼ੀਟ ਪਾਉਣੀ ਆ ਤੇ ਆਪਾਂ ਫਾਈਟ ਦੇ ਲਾਉਣ ਲਈ ਰਿੰਗ ਤੇ ਚੜ੍ਹ ਜਾਣਾ। ਸੋ ਦੋਸਤੋ, ਬਲੌਗ ਦੇ ਨਾਲ ਬਣੇ ਰਹੋ, ਤੁਹਾਨੂੰ ਦਿਖਾਉਂਦੇ ਆ ਜਿਹੜੀ ਅੱਜ ਦੀਆਂ ਫਾਈਟਾਂ ਨੇ ਸਾਡੀਆਂ ਕਿਵੇਂ ਤਰੀਕਿਆਂ। ਸੋ ਆਓ ਦੋਸਤੋ, ਚੱਲਦੇ ਹੁਣ ਆਪਾਂ ਰਿੰਗ ਵੱਲ।
ਫਾਈਟ ਵਾਸਤੇ ਮੁੰਡਾ ਰੈਡੀ ਆ ਤੇ ਥੋੜੀ ਥੋੜੀ ਸ਼ੈਡੋ ਤਾਂ ਕਿ ਮੁੱਕੇ ਖੁੱਲ ਜਾਣ।
ਲੋ ਜੀ, ਆਪਾਂ ਵਾਰਮ ਅਪ ਹੋ ਗਏ ਆਪਾਂ ਹੁਣ ਤੇ ਗਲਵਜ਼ ਆਪਾਂ ਪਾ ਲਿਆ। ਹੁਣ ਆਪਣੀ ਹੈਗੀ ਆ ਫਾਈਟ ਤੇ ਆਪਾਂ ਤਿੰਨ ਜਾਂ ਚਾਰ ਰਾਊਂਡ ਲੱਗਣਗੇ। ਉਸ ਤੋਂ ਬਾਅਦ ਥੱਲੇ ਆ ਕੇ ਦੱਸ ਦੂੰ ਤੁਹਾਨੂੰ ਕਿੱਦਾਂ ਦਾ ਐਕਸਪੀਰੀਅੰਸ ਰਿਹਾ ਰਿੰਗ ਦਾ, ਤੇ ਫਿਰ ਉਸ ਤੋਂ ਬਾਅਦ ਜਾਵਾਂਗੇ ਆਪਾਂ ਪੰਚਿੰਗ ਬੈਗ। ਓਕੇ ਜੀ, ਬਸ। ਹਾਂਜੀ, ਜਿਹੜੀ ਸਾਡੀ ਸਪੇਰਿੰਗ ਸੀ ਉਹ ਤਿੰਨ ਰਾਊਂਡ ਹੋ ਗਏ ਆ, ਬਹੁਤ ਵਧੀਆ ਲੱਗ ਗਏ। ਮੇਰੇ ਤੋਂ ਪੰਜ ਤਾਂ ਘੱਟ ਵੱਜੇ ਕਿਉਂਕਿ ਮੇਰੇ ਨਾ ਦੋਨੇ ਉਂਗਲਾਂ ਠੁਕੀਆਂ ਹੋਈਆਂ ਨੇ। ਆਹ ਨੱਕਲ ਵੀ ਆ ਵੀ ਜਦੋਂ ਮਾਰਦਾ ਨਾ ਬਹੁਤ ਜ਼ਿਆਦਾ ਦਰਦ ਹੁੰਦਾ, ਬਸ ਖਿਚੀਚੀਆਂ ਜੀ ਲੈ ਲੈ ਕੇ ਮਾਰੀ ਜਾਵਾਂਗੇ, ਦੇਖੇ ਜਾਊ ਟੁੱਟ ਜੂ ਵੱਧ ਤੋਂ ਵੱਧ, ਹੋਰ ਕੀ ਹੋਊਗਾ। ਤੇ ਸਾਡੇ ਪੇਅਰ ਦੇ ਵਿੱਚ ਇੱਕ ਲੜਕੀ ਵੀ ਸੀ, ਉਹ ਕਹਿੰਦੀ ਵੀ ਮੈਂ ਨਹੀਂ ਕੁੜੀਆਂ ਕੁੜੀਆਂ ਨਾਲ ਹੀ ਕਰਾਂਗੀ, ਸੋ ਇਸ ਕਰਕੇ ਉਹਨਾਂ ਨੇ ਮਨਾ ਕਰਤਾ। ਫਿਰ ਅਸੀਂ ਦੋ ਮੈਂ ਤੇ ਇੱਕ ਵੀਰ ਨੇ ਲਾਈ ਸਪੇਰਿੰਗ। ਅਸੀਂ ਆਪਣਾ ਯਾਰ ਹੰਡਰਡ ਪਰਸੈਂਟ ਦਿੱਤਾ, ਜ਼ੋਰ ਲਾਇਆ ਜਿੱਦਾਂ ਸਾਡੇ ਮਾਈਂਡ ਨੇ ਕਿਹਾ, ਬੋਡੀ ਨੇ ਕਿਹਾ, ਅਸੀਂ ਖੁੱਲ੍ਹ ਕੇ ਜ਼ੋਰ ਲਾਇਆ। ਤੇ ਉੱਪਰੋਂ ਗਰਮੀ ਵੀ ਬਹੁਤ ਜ਼ਿਆਦਾ ਵਾ। ਤੇ ਬਾਕੀ ਵੀਡੀਓ ਬਣਾ ਰਿਹਾ ਲੱਕੀ ਮੇਰਾ ਭਰਾ। ਲੱਕੀ, ਕਿੱਦਾਂ ਸੀ ਫਾਈਟ?
ਫਾਈਟ ਵਧੀਆ ਭਾਜੀ, ਬਹੁਤ ਵਧੀਆ ਹੈ।
ਠੀਕ ਸੀਗੀ?
ਹੂੰ, ਸੋਹਣੀ।
ਚਲੋ ਬਸ ਅਗਲੀ ਵਾਰੀ ਐਂ ਵੀ ਬਿਹਤਰ ਕਰਾਂਗੇ। ਪਰ ਯਾਰ ਬਾਕਸਿੰਗ ਬਹੁਤ ਟਫ ਗੇਮ ਆ ਹਨਾ, ਜੇ ਤੁਸੀਂ ਰੋਕਦੇ ਹੋ ਤਾਂ ਅਗਲਾ ਜ਼ੋਰ ਦੀ ਮਾਰਦਾ, ਜੇ ਅਗਲਾ ਰੁਕ ਜਾਂਦਾ ਤਾਂ ਤੁਸੀਂ ਰਾਸ਼ਨ ਪਾਣੀ ਲੈ ਕੇ ਚੜ੍ਹਦੇ ਹੋ। ਵੈਸੇ ਇੰਜੋਏ ਵੀ ਆ, ਜੇ ਤੁਸੀਂ ਦਿਲੋਂ ਕਰਦੇ ਹੋ, ਖੁਸ਼ੀ ਨਾਲ ਕਰਦੇ ਹੋ, ਫਿਰ ਮਜ਼ਾ ਵੀ ਬਹੁਤ ਹੁੰਦਾ ਵਾ ਹਨਾ। ਸੋ ਅਸੀਂ ਇੰਜੋਏ ਕਰਕੇ ਖੇਡਦੇ ਹਾਂ ਬਾਕਸਿੰਗ ਨੂੰ, ਸਾਡੇ ਕੋਈ ਡਿਪਰੈਸ਼ਨ ਨਹੀਂ ਹੈਗਾ ਵੀ ਯਾਰ ਕਰਨੀ ਕਰਨੀ ਆ, ਮਜਬੂਰੀ ਨਹੀਂ ਸਾਡੀ, ਪਰ ਸਾਨੂੰ ਬਾਕਸਿੰਗ ਕਰਨ 'ਚ ਮਜ਼ਾ ਆਉਂਦਾ। ਜਿੱਦਣ ਅਸੀਂ ਗਰਾਊਂਡ ਨਹੀਂ ਨਾ ਜਾਂਦੇ, ਸਾਨੂੰ ਸਾਲਾ ਘਰੇ ਇੱਕ ਪਰਸੈਂਟ ਵੀ ਮਜ਼ਾ ਨਹੀਂ ਆਉਂਦਾ ਹੈਗਾ। ਸੋ ਹੁਣ ਪੰਚਿੰਗ ਬੈਗ ਕਰਾਂਗੇ ਤਿੰਨ ਤਿੰਨ ਮਿੰਟ ਦੇ ਤਿੰਨ ਰਾਊਂਡ। ਜੇ ਤੁਹਾਨੂੰ ਸਾਡਾ ਵਲੋਗ ਵਧੀਆ ਲੱਗਦਾ ਡੇਲੀ ਦਾ ਤਾਂ ਪਲੀਜ਼ ਇਸ ਨੂੰ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਜੇ ਕੋਈ ਵਧੀਆ ਬਾਕਸਰ ਮੇਰੀ ਫਾਈਟ ਦੇਖ ਕੇ ਹਟਿਆ ਹੁਣ ਤਾਂ ਪਲੀਜ਼ ਦੱਸੋ ਵੀ ਮੇਰੇ ਵਿੱਚ ਕੀ ਕਮੀ ਪੇਸ਼ੀ ਹੈ। ਸੋ ਗਾਇਜ਼, ਮਿਲਦੇ ਹਾਂ ਹੁਣ ਆਪਾਂ ਪੰਚਿੰਗ ਬੈਗ ਦੇ ਉੱਤੇ। Thank you. ਹਾਂਜੀ ਦੋਸਤੋ, ਮੈਂ ਪੰਚਿੰਗ ਬੈਗ ਦੇ ਨਾ ਤਿੰਨ ਤਿੰਨ ਮਿੰਟ ਦੇ ਤਿੰਨ ਰਾਊਂਡ ਲਾ ਲਏ, ਧੂੰਆਂ ਨਿਕਲ ਗਿਆ ਤੇ ਫਾਈਟਾਂ ਹਜੇ ਚੱਲਦੀਆਂ ਪਈਆਂ। ਹਜੇ ਲੱਕੀ ਦੀ ਫਾਈਟ ਅਜੇ ਹੋਣੀ ਆ, ਝੋਟੇ ਸਾਡੇ ਦੀ ਸੁਪਰ ਹੈਵੀ weight ਦੀ ਇਹਦੀ ਫਾਈਟ ਅਜੇ ਹੋਣੀ ਆ। ਹਨੇਰਾ ਵੀ ਕਾਫੀ ਹੋ ਗਿਆ ਤੇ ਮੇਰੇ ਫਾਈਟਾਂ ਵੀ ਹੋ ਗਈਆਂ ਤਿੰਨ ਤਿੰਨ ਮਿੰਟ ਦੇ ਤਿੰਨ ਰਾਊਂਡ ਮੇਰੇ ਜਿਹੜੇ ਸੀ ਪੰਚਿੰਗ ਬੈਗ ਦੇ ਵੀ ਹੋ ਗਏ ਆ। ਤੇ ਹੁਣ ਮੈਂ ਦੇਖਦਾ ਹਲਕੀ ਹਲਕੀ ਸ਼ੈਡੋ ਕਰੂੰਗਾ ਯਾਰ, ਉਸ ਤੋਂ ਬਾਅਦ ਕੂਲ ਡਾਊਨ ਕਰੂੰਗਾ, ਕਿਉਂਕਿ ਸਵੇਰੇ ਨਾ ਬੁੱਧਵਾਰ ਆ, ਸਵੇਰੇ ਧੂੰਆਂ ਕੱਢਣਾ ਸਾਡੇ ਕੋਚ ਸਾਹਿਬ ਨੇ ਸਾਡਾ, ਸਪਰਿੰਟਾਂ ਵਗੈਰਾ ਹੋਣਗੀਆਂ। ਸੋ ਇਸ ਕਰਕੇ ਹਲਕਾ ਜਿਹਾ ਹੁਣ ਵਰਕਆਊਟ ਕਰੂੰਗਾ ਤੇ ਬੋਡੀ ਕਰੂੰਗਾ ਕੂਲ ਡਾਊਨ। ਹੁਣ ਸਾਰਾ ਵਰਕਆਊਟ ਖਤਮ ਕਰਕੇ ਆਪਾਂ ਬਸ ਪੋਸਟ ਵਰਕਆਊਟ ਜਿਹੜੀ ਮੀਲ ਆਪਣੀ ਵੇ ਆਈਸੋਲੇਟਡ ਪ੍ਰੋਟੀਨ ਤੇ ਦੋ ਸੌ ਗ੍ਰਾਮ ਪਪੀਤਾ ਉਹ ਖਾਣਾ ਤੇ ਉਸ ਤੋਂ ਬਾਅਦ ਆਪਾਂ ਘਰੇ ਜਾਵਾਂਗੇ। ਸੋ ਹੁਣ ਹਲਕੀ ਹਲਕੀ ਸ਼ੈਡੋ ਕਰਦੇ, ਕੂਲ ਡਾਊਨ ਕਰਕੇ ਚੱਲਦੇ ਆਪਾਂ ਘਰੇ ਜੀ। ਸੋ ਹਾਂਜੀ, ਜਿਹੜਾ ਅੱਜ ਦਾ ਆਪਣਾ ਵਰਕਆਊਟ ਆ ਉਹ ਖਤਮ ਹੋ ਗਿਆ। ਪਹਿਲਾਂ ਆਨਸਰ ਆਪਾਂ ਵਾਰਮ ਅਪ ਕੀਤਾ ਹੈ, ਫਿਰ ਤਿੰਨ ਰਾਊਂਡ ਤਿੰਨ ਤਿੰਨ ਮਿੰਟ ਦੇ ਸਪੈਰਿੰਗ ਸੀ, ਉਸ ਤੋਂ ਬਾਅਦ ਤਿੰਨ ਤਿੰਨ ਮਿੰਟ ਦੇ ਆਪਾਂ ਪੰਚਿੰਗ ਬੈਗ ਕੀਤੇ। ਫਿਰ ਉਸ ਤੋਂ ਬਾਅਦ ਮੈਂ ਹਲਕੀ ਹਲਕੀ ਜਿਹੀ ਸ਼ੈਡੋ ਬਾਕਸਿੰਗ ਕੀਤੀ, ਦੋ ਰਾਊਂਡ ਸ਼ੈਡੋ ਬਾਕਸਿੰਗ ਕਰਨ ਤੋਂ ਬਾਅਦ ਫਿਰ ਮੈਂ ਐਕਸਰਸਾਈਜ਼ ਕੀਤੀ ਕੂਲ ਡਾਊਨ ਜਿਹੜੀਆਂ। ਤੇ ਤੁਸੀਂ ਦੇਖ ਸਕਦੇ ਹੋ ਬਹੁਤ ਜ਼ਿਆਦਾ ਜ਼ੋਰ ਲੱਗ ਗਿਆ, ਬਹੁਤ ਸਾਰੇ ਕੱਪੜੇ ਵੀ ਸਾਰੇ ਗਿੱਲੇ ਹੋ ਗਏ, ਨਿੱਕਰ ਵੀ ਤੁਸੀਂ ਦੇਖ ਸਕਦੇ ਹੋ ਗਿੱਲੀ ਹੋ ਗਈ ਆ ਤੇ ਬੂਟ ਵੀ ਮੇਰੇ ਗਿੱਲੇ ਹੋ ਗਏ ਉੱਥੇ, ਜਿਹਦੇ ਕਰਕੇ ਮੈਂ ਬੂਟ ਆਪਣੇ ਕੱਢ ਕੇ ਰੱਖ ਦਿੱਤੇ। ਦੇਖ ਸਕਦੇ ਹੋ ਤੁਸੀਂ ਬੂਟ ਵੀ ਮੇਰੇ ਗਿੱਲੇ ਹੋ ਗਏ ਆ, ਬਹੁਤ ਸਾਰਾ ਪਸੀਨਾ ਆਇਆ, ਪਾਣੀ ਪਸੀਨੇ ਨਾਲ ਨਾ ਸਾਰੇ ਮਤਲਬ ਕੱਪੜੇ ਗਿੱਲੇ ਹੋ ਗਏ ਆ। ਸੋ ਤੁਹਾਨੂੰ ਅੱਜ ਦੇ ਹੁਣ ਹੁਣ ਆਪਣਾ ਵਰਕਆਊਟ ਖਤਮ ਹੋ ਗਿਆ, ਆਪਾਂ ਹੁਣ ਵੇ ਆਈਸੋਲੇਟ ਪ੍ਰੋਟੀਨ ਪੀਣਾ ਤੇ ਨਾਲ ਆਪਾਂ ਦੋ ਸੌ ਗ੍ਰਾਮ ਜਿਹੜਾ ਪਪੀਤਾ ਲਿਆਂਦਾ ਉਹ ਖਾਣਾ ਤੇ ਉਸ ਤੋਂ ਬਾਅਦ ਹਲਕਾ ਜਿਹਾ ਕੂਲ ਡਾਊਨ ਕਰਕੇ ਚੱਲੀਏ ਘਰੇ ਜੀ। ਸੋ ਅੱਜ ਦੀ ਜਿਹੜੀ ਸਾਡੀ ਜੀ ਵਰਕਆਊਟ ਖਤਮ ਹੋ ਗਿਆ ਤੇ ਹੁਣ ਦੇਖ ਲਓ, ਪਹਿਲਾਂ ਸਵੇਰੇ ਜਦੋਂ ਅਸੀਂ ਆਏ ਸੀ ਗਰਾਊਂਡ ਕਿੱਡਾ ਦਿਨ ਚੜ੍ਹਿਆ ਹੋਇਆ ਸੀਗਾ ਤੇ ਹੁਣ ਦੇਖ ਲਓ ਕਿੰਨੀ ਮਤਲਬ ਵੀ ਗਰਮੀ ਹੋ ਗਈ ਆ। ਤੇ ਜਿਹੜੀ ਅੱਜ ਅਸੀਂ ਮਿਹਨਤ ਕੀਤੀ ਆ, ਤੁਹਾਨੂੰ ਮਿਹਨਤ ਅਸੀਂ ਦਿਖਾਉਂਦੇ ਆ। ਸਾਡੀ ਮਿਹਨਤ ਦਾ ਪਸੀਨਾ ਦੇਖ ਲਓ, ਆਹ ਦੇਖ ਲਓ ਸਾਡੀ ਮਿਹਨਤ ਦਾ ਪਸੀਨਾ, ਆਹ ਸਾਡੀ ਮਿਹਨਤ ਦਾ ਪਸੀਨਾ ਜਿਹੜੀ ਅਸੀਂ ਮਿਹਨਤ ਕਰਦੇ ਆ ਤੇ ਬਹੁਤ ਜ਼ਿਆਦਾ ਜ਼ੋਰ ਲੱਗਦਾ, ਸਪੋਰਟਸ ਕਰਨੀ ਬਹੁਤ ਔਖੀ ਆ। ਆਹ ਦੇਖ ਸਕਦੇ ਹੋ। ਤੇ ਜਿਹੜੀ ਸਾਡੀ ਅੱਜ ਦੀ ਮੇਰੀ ਬੋਡੀ ਦੀ ਕੰਡੀਸ਼ਨ ਆ, ਤੁਸੀਂ ਦੇਖ ਸਕਦੇ ਹੋ ਮੇਰੀ ਬੋਡੀ ਦੀ ਕੰਡੀਸ਼ਨ ਅੱਜ ਦੀ। ਹੁਣ ਆਪਾਂ ਪੀਵਾਂਗੇ ਵੇ ਆਈਸੋਲੇਟ ਪ੍ਰੋਟੀਨ ਤੇ ਦੋ ਸੌ ਗ੍ਰਾਮ ਖਾਵਾਂਗੇ ਪਪੀਤਾ ਤੇ ਫਿਰ ਚੱਲਾਂਗੇ ਘਰੇ। ਸੋ ਦੋਸਤੋ, ਸਾਢੇ ਅੱਠ ਵਜੇ ਵੱਜ ਗਏ ਆ ਰਾਤ ਦੇ ਤੇ ਆਪਣਾ ਡਿਨਰ ਦਾ ਟਾਈਮ ਹੋ ਗਿਆ। ਤੇ ਡਿਨਰ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਜੀ, ਆਪਾਂ ਦੋ ਚੁਕੰਦਰ ਦੇ ਪੀਸ ਲਏ ਆ ਛੋਟੇ ਛੋਟੇ, ਹਾਫ ਟਮਾਟਰ ਲਿਆ ਵਾ, ਹਾਫ ਗਾਜਰ ਲਈ ਆ ਤੇ ਖੀਰਾ ਲਿਆ ਵਾ ਤੇ ਇੱਕ ਪੀਸ ਆਪਾਂ ਨਿੰਬੂ ਦਾ ਲਿਆ ਜੀ। ਤੇ ਉਸ ਤੋਂ ਬਾਅਦ ਆਪਾਂ ਪਨੀਰ ਦੀ ਜਿਹੜੀ ਭੁਰਜੀ ਆਪਾਂ ਪਨੀਰ ਦੀ ਜਿਹੜੀ ਭੁਰਜੀ ਬਣਾਈ ਆ ਉਹ ਪਨੀਰ ਦੀ ਭੁਰਜੀ ਆ ਤੇ ਹਾਫ ਕੌਲੀ ਆਪਾਂ ਮਟਰ ਦੀ ਆਪਾਂ ਦਾਲ ਲਈ ਆ ਜੀ। ਦਾਲ ਦੇ ਵਿੱਚ ਆਪਾਂ ਓਲੀਵ ਆਇਲ ਪਾਇਆ ਵਾ ਜੀ, ਠੀਕ ਹੈ ਜੀ। ਇਹ ਆਪਣਾ ਅੱਜ ਦਾ ਡਿਨਰ ਆ ਜੀ। ਇਹ ਇਹ weight lose ਵਾਸਤੇ ਬਹੁਤ ਵਧੀਆ ਡਾਈਟ। ਸੋ ਆਪਾਂ ਗਰਾਊਂਡ ਤੋਂ ਆ ਕੇ ਆਪਾਂ ਘਰ ਦੇ ਵਿੱਚ ਆ ਕੇ ਤੁਹਾਨੂੰ ਮੈਂ ਦਿਖਾਇਆ ਵੀ ਜਿਹੜਾ ਆਪਾਂ ਪਨੀਰ ਦੀ ਭੁਰਜੀ ਬਣਾਈ ਆ ਤੇ ਨਾਲ ਆਪਾਂ ਇੱਕ ਪਲੇਟ ਸਲਾਦ ਦੀ ਲਈ ਆ ਡਿਨਰ ਦੇ ਵਿੱਚ। ਸੋ ਨਾਲ ਇੱਕ ਆਪਾਂ ਮਟਰਾਂ ਦੀ ਸਬਜ਼ੀ ਆਪਾਂ ਲਈ ਆ ਹਾਫ ਕੌਲੀ। ਸੋ ਇਹ ਆਪਣਾ ਅੱਜ ਦਾ ਡਿਨਰ ਸੀਗਾ ਜੀ ਤੇ ਆਪਾਂ ਡਿਨਰ ਕਰ ਲਿਆ ਵਾ। ਅੱਧੇ ਘੰਟੇ ਤੱਕ, ਪੌਣੇ ਘੰਟੇ ਤੱਕ ਆਪਾਂ ਸੌਵਾਂਗੇ। ਸੋ ਅੱਜ ਦਾ ਜਿਹੜਾ ਬਲੌਗ ਆ ਜੀ ਆਪਾਂ ਇੱਥੇ ਹੀ ਖਤਮ ਕਰਦੇ ਹਾਂ ਜੀ। I hope ਕਿ ਤੁਹਾਨੂੰ ਸਾਡਾ ਜਿਹੜਾ ਅੱਜ ਦਾ ਬਲੌਗ ਆ ਜੀ ਵਧੀਆ ਲੱਗਿਆ ਹੋਵੇਗਾ ਜੀ। ਅਗਰ ਤੁਹਾਨੂੰ ਸਾਡਾ ਇਹ ਬਲੌਗ ਵਧੀਆ ਲੱਗਿਆ ਤਾਂ ਪਲੀਜ਼ ਇਸ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਜੀ। ਸੋ ਦੋਸਤੋ, ਅੱਜ ਦਾ ਬਲੌਗ ਆਪਾਂ ਇੱਥੇ ਹੀ ਖਤਮ ਕਰਦੇ ਹਾਂ, ਮਿਲਦੇ ਹਾਂ ਕੱਲ੍ਹ ਨੂੰ ਨਵੇਂ ਬਲੌਗ ਦੇ ਨਾਲ। ਸੋ ਦੋਸਤੋ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।